ਸਤਿ ਸ੍ਰੀ ਅਕਾਲ ਦੋਸਤੋ, ਮੈਂ ਮੇਜਰ ਸਿੰਘ ਸੀੜੇ, ਤੁਸੀਂ ਦੇਖ ਰਹੇ ਹੋ Anmol heere Punjab de channel. ਅੱਜ ਜੋ ਮੈਂ ਤੁਹਾਨੂੰ ਇੱਕ ਮੰਦਭਾਗੀ ਖਬਰ ਦੱਸਣ ਲੱਗਿਆ, ਉਹ ਖਨੌਰੀ ਤੋਂ ਆਈ ਹੈ। ਪਿਛਲੇ ਚਾਲੀ ਬਿਆਲੀ ਦਿਨਾਂ ਤੋਂ ਜੋ ਮਰਨ ਵਰਤ ਤੇ ਬੈਠੇ ਨੇ ਕਿਸਾਨ ਆਗੂ ਡੱਲੇਵਾਲ ਸਾਹਿਬ, ਉਹਦੇ ਬਾਰੇ ਜੋ ਅੱਜ ਖਬਰ ਮੀਡੀਆ ਤੋਂ ਨਿਕਲ ਕੇ ਆਈ ਹੈ, ਉਹ ਚੰਗੀ ਨਹੀਂ ਆਈ। ਉਹਨਾਂ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਅਸੀਂ ਤੁਹਾਨੂੰ ਉਹਦੀਆਂ ਹਾਲਤ ਦੀਆਂ ਜਿਹੜੀਆਂ ਵੀਡੀਓ ਨੇ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਤੁਸੀਂ ਦੇਖੋ ਉਹਨਾਂ ਦੀ ਜੋ ਹਾਲਤ ਹੈ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਉਹ ਅੱਜ ਇੱਕ ਘੰਟੇ ਤੋਂ ਪਲੱਸ ਸਮਾਂ ਬੇਹੋਸ਼ ਰਹੇ ਨੇ। ਉਹਨਾਂ ਨੂੰ ਅੱਜ ਬੇਹੋਸ਼ੀ ਆਈ ਹੈ, ਇੱਕ ਘੰਟੇ ਤੋਂ ਪਲੱਸ ਉਹ ਬੇਹੋਸ਼ ਰਹੇ ਨੇ। ਇਹ ਕੋਈ ਚੰਗੀ ਖਬਰ ਨਹੀਂ। ਜਿਹੜੇ ਉਹਨਾਂ ਨੂੰ ਚਾਹੁੰਣ ਵਾਲੇ ਨੇ ਡੱਲੇਵਾਲ ਸਾਹਿਬ ਨੂੰ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਬਸੋਸੀ ਬਣੀ ਹੋਈ ਹੈ। ਵੀਡੀਓ ਜੋ ਸਾਹਮਣੇ ਆਈਆਂ ਨੇ ਤਾਂ ਕੁਛ ਕਿਸਾਨ ਬੀਬੀਆਂ ਰੋਂਦੀਆਂ ਰੋਂਦੀਆਂ ਦਿਖਾਈ ਦਿੱਤੀਆਂ ਨੇ, ਵਿੱਚੋਂ ਰੋ ਰਹੀਆਂ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ, ਤੇ ਬਾਕੀ ਉੱਥੇ ਉਹਦੀ ਸਿਹਤ ਨੂੰ ਲੈ ਕੇ ਰਾਮ ਰਾਮ ਦਾ ਜਾਪ ਵੀ ਹੋਇਆ, ਗੁਰਬਾਣੀ ਵੀ ਪੜ੍ਹੀ ਗਈ ਹੈ, ਉਹਦੀ ਸਿਹਤ ਦੀਆਂ ਜੋ ਦੁਆਵਾਂ ਵੀ ਮੰਗੀਆਂ ਜਾ ਰਹੀਆਂ ਨੇ। ਇਹ ਬਹੁਤ ਜ਼ਿਆਦਾ ਇੱਕ ਖਬਰ ਜੋ ਮੰਦਭਾਗੀ ਖਬਰ ਹੈ ਖਨੌਰੀ ਤੋਂ ਆ ਰਹੀ ਹੈ ਵੀ ਡੱਲੇਵਾਲ ਦੀ ਜਿਹੜੀ ਸਿਹਤ ਹੈ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਅੱਜ ਸਵੇਰ ਦੀਆਂ ਜੋ ਖਬਰਾਂ ਨੇ ਉਹ ਸੁਰਖੀਆਂ ਬਣੀਆਂ ਹੋਈਆਂ ਨੇ। ਅਸੀਂ ਵੀ ਸਾਰੇ ਜਿੰਨੇ ਵੀ ਕਿਸਾਨ ਆਗੂ ਨੇ ਅਤੇ ਨੌਜਵਾਨ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਆਪਣੀ ਇਸ ਵੀਡੀਓ ਰਾਹੀਂ ਵੀ ਵੱਧ ਤੋਂ ਵੱਧ ਬਾਪੂ ਦਾ ਜਾ ਕੇ ਸਾਥ ਦਿਓ ਡੱਲੇਵਾਲ ਸਾਹਿਬ ਦਾ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਖਬਰ ਹੈ ਜਿਹੜੀ ਪਹੁੰਚ ਸਕੇ, ਤਾਂ ਸਰਕਾਰ ਜਾਗੇ, ਜਿਹੜਾ ਕਾਨੂੰਨ ਜੋ ਬਾਪੂ ਜੀ ਦੇ ਖਾਤਰ ਲੜ ਰਿਹਾ ਉਹ ਕਾਨੂੰਨ ਹੈ ਜਿਹੜੀ ਸਰਕਾਰ ਬਣਾਵੇ, ਸਪਸ਼ਟੀਕਰਨ ਦੇਵੇ ਸਰਕਾਰ। ਤੇ ਸਾਡੇ ਵੱਲੋਂ ਬੇਨਤੀ ਹੈ ਜੋ ਬਾਪੂ ਡੱਲੇਵਾਲ ਦੀ ਅੱਜ ਜਿਹੜੀ ਸਿਹਤ ਹੈ ਉਹ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਡਾਕਟਰਾਂ ਦੀ ਟੀਮ ਬਿੰਦੇ ਬਿੰਦੇ ਉਹਦਾ ਚੈੱਕਅਪ ਕਰ ਰਹੀ ਹੈ। ਜਿਹੜਾ ਬਾਪੂ ਜੀ ਦਾ ਬੀਪੀ ਹੈ ਉਹ ਬਵੰਜਾ ਤੇ ਅੱਸੀ ਹੈ। ਜਿਹੜੀ ਬਾਪੂ ਜੀ ਦੀ ਧੜਕਣ ਹੈ ਉਹ ਬਿਲਕੁਲ ਚਾਲੀ ਤੇ ਆ ਗਈ ਹੈ। ਜਿਹੜਾ ਆਕਸੀਜਨ ਹੈ ਉਹ ਮਸ਼ੀਨ ਦੇ ਵਿੱਚ ਨਹੀਂ ਆ ਰਿਹਾ, ਆਕਸੀਜਨ ਬਿਲਕੁਲ ਖਤਮ ਹੋ ਰਿਹਾ ਤੇ ਬੀਪੀ ਬਹੁਤ ਜ਼ਿਆਦਾ ਲੋ ਹੈ, ਚਿੰਤਾ ਦਾ ਵਿਸ਼ਾ ਹੈ। ਤੇ ਜਿਹੜੀ ਧੜਕਣ ਹੈ ਉਹ ਸਿਰਫ ਚਾਲੀ ਤੇ ਚੱਲ ਰਹੀ ਹੈ, ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ। ਤੇ ਬਹੁਤ ਜ਼ਿਆਦਾ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਅਸੀਂ ਤੁਹਾਨੂੰ ਸਿੱਧੀਆਂ ਜੋ ਬਾਪੂ ਜੀ ਦੀਆਂ ਤਸਵੀਰਾਂ ਨੇ ਡੱਲੇਵਾਲ ਸਾਹਿਬ ਕਿਸਾਨ ਆਗੂ ਦੀਆਂ, ਉਹ ਆਪਣੀ ਸਕਰੀਨ ਤੇ ਦਿਖਾ ਰਹੇ ਹਾਂ। ਤੁਸੀਂ ਦੇਖੋ ਉਹਨਾਂ ਦਾ ਬੀਪੀ ਵੀ ਕਿੰਨਾ ਬੀਪੀ ਹੈ। ਜਿਹੜੀ ਆਟੋਮੈਟਿਕ ਮਸ਼ੀਨ ਹੈ ਉਹ ਲਾਈ ਗਈ ਹੈ। ਤੁਸੀਂ ਸਿੱਧੀਆਂ ਤਸਵੀਰਾਂ ਇੱਥੋਂ ਖਨੌਰੀ ਤੋਂ ਦੇਖ ਰਹੇ ਹੋ ਮੇਜਰ ਸਿੰਘ ਸੀੜੇ ਦੇ ਨਾਲ।